ਨਹੀਂ ਹੈਗਾ।
ਹੈਂ?
ਬਾਅਦ 'ਚ ਪਾਣੀ ਪੀਣ ਨੂੰ ਮਨ ਕਰੂਗਾ, ਬਾਅਦ 'ਚ ਠੰਡਾ ਪਾਣੀ ਨਹੀਂ ਹੈਗਾ।
ਕਿੱਥੇ? ਨਹੀਂ, ਪਾਣੀ ਪਿਆ ਦਿਆਂਗੇ ਤੈਨੂੰ। ਭਗਵੰਤ ਮਾਨ ਨੂੰ ਬੇਨਤੀ ਤਾਂ ਕਰ, ਕੀ ਕਵੇਂਗੀ ਵੈਸੇ ਭਗਵੰਤ ਮਾਨ ਨੂੰ ਜੇ ਕਹਿਣਾ ਹੋਵੇ?
ਸਾਡੀ CM ਸਾਹਿਬ ਜੀ ਨੂੰ।
ਲਓ ਜੀ, ਇੰਨੀ ਦਾ ਆਇਆ ਫੋਨ।
ਤੋਂ ਪਟਿਆਲੇ। ਅੱਛਾ। ਉਹ ਚੇਅਰਮੈਨ ਨਹੀਂ ਉੱਥੇ ਬਿਜਲੀ।
ਗਏ ਵੀ ਆਪਾਂ ਲੈਣ ਆ ਗਏ ਜੰਮੂ। ਨਾਲੇ ਵੀਡੀਓ ਬਣਾਉਣੇ ਆ।
ਹੈਂ?
ਮੈਂ ਨਾਲੇ ਵੀਡੀਓ ਬਣਾਉਣੇ ਆ।
ਚੰਗਾ, ਚੰਗਾ। ਚੰਗਾ, ਚੰਗਾ। ਚੰਗਾ। ਕੋਈ ਨਾ।
ਕੀ ਰੇਟ ਵਿਕ ਜਾਂਦੇ ਬਾਈ ਫਿਰ?
ਇਹ ਹੈਗੀ ਆ, ਅੱਜ ਤਾਂ 45 ਕੁ ਰੁਪਏ ਲੱਗੀ ਆ।
ਇਕੱਠਾ ਹੀ?
ਹਾਂ।
ਅੱਛਾ।
13 ਕਰੇਟੀਆਂ ਸੀਗੀਆਂ।
13?
ਹਾਂ।
ਉਹ ਤਾਂ ਮਹਿੰਗੇ ਯਾਰ, ਹਨਾ?
ਹਾਂ, ਇੱਥੇ ਮੋਗੇ ਤਾਂ ਹੈਗੀ ਆ 65, 65, 68 ਰੁਪਏ।
ਹੂੰ।
ਜਾਮਣ ਜਾਂਦੀ ਬਾਹਲੀ ਪਈ ਆ ਨਾ।
ਅੱਛਾ। ਪੌੜੀ ਲਾ ਕੇ ਲਾਹ ਲੈਨੇ ਆ। ਇਹ ਨਸਲ ਵੀ ਹੁੰਦੀ ਆ ਵੀ ਕੋਈ ਇਹਨਾਂ ਦੀ, ਕਿ ਕੋਈ ਨਸਲ ਨਹੀਂ ਹੁੰਦੀ?
ਨਹੀਂ, ਹੁੰਦੀ ਆ ਇਹ, ਅੱਡੋ ਅੱਡੀ ਹੁੰਦੀਆਂ।
ਇਹ ਪੂਰੇ ਅਖਬਾਰ ਅਖਬੂਰ ਲਾਉਣੇ ਪੈਂਦੇ ਆ।
ਵੇਖੋ ਜੀ ਦੋਧੀ ਦਾ ਕੀ ਹਾਲ। ਕਿੱਧਰ ਚੱਲਿਆ?
ਜਾਣਾ
ਜਾਮਣਾ, ਜਾਮਣਾ ਵਾਲੇ ਮਿਲਦੇ ਥਾਂ ਥਾਂ ਤੇ ਅੱਜ ਤਾਂ। ਜਾਮਣਾ ਦਾ ਅੱਗੇ ਢੇਰ ਲੱਗਾ ਪਿਆ ਵੇਖ ਕੇ ਆਂਦਾ। ਖੜੀ ਲੈਂਬਰਗਿਨੀ। ਬਹੁਤ ਗਰਮੀ ਯਾਰ, ਪਿੰਡਾਂ ਦੇ ਹੈਗੇ ਤਾਂ ਨਜ਼ਾਰੇ ਆ ਹਨਾ। ਪਹਿਲੋਂ ਜਾਮਣਾ ਦੇ ਢੇਰ ਤੋਂ ਆਏ ਆ, ਹੁਣ ਆ ਛੱਲੀਆਂ ਦਾ ਬਾਗੋ ਬਾਗ ਲੱਗਾ ਪਿਆ। ਕਿੱਥੇ ਮਿਲਦੀਆਂ ਚੀਜ਼ਾਂ। ਲੈ ਵੀ ਐਉਂ ਆ ਨਜ਼ਾਰੇ ਪਿੰਡਾਂ ਦੇ। ਆਹ ਚੀਜ਼ਾਂ ਹੁਣ ਸ਼ਹਿਰ ਦੇ ਵਿੱਚ ਆਪਾਂ ਜਾਣਾ ਹੋਵੇ ਰੇਹੜੀ ਤੇ ਤਾਂ 150 ਰੁਪਏ ਕਿਲੋ ਮਿਲੂ ਚੀਜ਼। ਕੱਦੂ 80 ਰੁਪਏ, 100 ਰੁਪਏ। ਕੱਦੂ ਵੀ ਆਮ ਤੇ ਭਿੰਡੀਆਂ ਵੀ ਆਮ। ਭਿੰਡੀਆਂ ਵਾਧੂ, ਛੱਲੀਆਂ ਵਾਧੂ, ਤੋਰੀਆਂ ਵਾਧੂ। ਖੇਤਾਂ ਦੇ ਨਜ਼ਾਰੇ। ਅੱਜ ਛੱਲੀਆਂ ਵੀ ਖਾਂਦੇ ਆ। ਲਓ ਜੀ, ਇੰਨੀ ਦਾ ਆਇਆ ਫੋਨ।
ਪਰ ਤੇਰੇ ਬਾਈ ਤੋਂ ਕਰਾਇਆ ਫੋਨ ਕਰਮੇ ਤੋਂ ਪਟਿਆਲੇ। ਉਹ ਚੇਅਰਮੈਨ ਨਹੀਂ ਉੱਥੇ ਬਿਜਲੀ ਬੋਰਡ ਦਾ? ਉਹਨੂੰ ਫੋਨ ਕਰਾਇਆ ਤੇਰੇ ਬਾਈ ਕਰਮੇ ਤੋਂ, ਫੇਰ ਲਾਈਟ ਛੜਾਈ ਰਾਤ 10 ਵਜੇ।
ਲੈ ਵੀ ਆਪਾਂ ਲੈ ਕੇ ਆਏ ਆ ਜਾਮਣਾ। ਜਾਮਣਾ ਬਾਈ ਹੋਰਾਂ ਨੇ ਠੇਕੇ ਤੇ ਲਈਆਂ ਹੋਈਆਂ ਇੱਥੇ, ਆਪਣੇ ਕੰਮ ਕਾਰ ਵੀ ਕਈ ਵਾਰ ਕਰਾਉਂਦੇ ਹੁੰਦੇ ਨਾਲ। ਉਹਨਾਂ ਨੇ ਆਪਾਂ ਨੂੰ ਭਰਤਾ ਲਿਫਾਫਾ ਦੇ ਨਾਲੇ ਤੁਹਾਨੂੰ ਵਿਖਾਈਆਂ ਜਾਮਣਾ। ਹੁਣ ਆਪਾਂ ਚੱਲਦੇ ਹਾਂ ਘਰੇ।
ਨਹੀਂ ਹੈਗਾ।
ਹੈਂ?
ਪਰ ਪਾਣੀ ਪੀਣ ਨੂੰ ਮਨ ਕਰੂਗਾ, ਬਾਅਦ 'ਚ ਠੰਡਾ ਪਾਣੀ ਨਹੀਂ ਹੈਗਾ।
ਕਿੱਥੇ? ਨਹੀਂ, ਪਾਣੀ ਪਿਆ ਦਿਆਂਗੇ ਤੈਨੂੰ। ਭਗਵੰਤ ਮਾਨ ਨੂੰ ਬੇਨਤੀ ਤਾਂ ਕਰ, ਕੀ ਕਹਾਂਗੇ ਵੈਸੇ ਭਗਵੰਤ ਮਾਨ ਨੂੰ ਜੇ ਕਹਿਣਾ ਹੋਵੇ?
ਸਾਡੀ CM ਸਾਹਿਬ ਜੀ ਨੂੰ ਇੱਕ ਬੇਨਤੀ ਹੈ, ਗਰਮੀ ਹੁਣ ਬਹੁਤ ਪੈ ਰਹੀ ਹੈ, ਇਸ ਦੇ ਲਈ ਸਾਨੂੰ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਜਾਣ।
ਵੈਰੀ ਗੁੱਡ, ਸਹੀ ਗੱਲ। ਭਗਵੰਤ ਮਾਨ ਨੂੰ ਬੇਨਤੀ ਕਰਤੀ ਹੈ ਲੈ ਵੀ ਜੱਸੂ ਨੇ, ਤੇ ਵੇਹਣੇ ਆ ਭਗਵੰਤ ਮਾਨ ਸਾਹਿਬ, CM ਸਾਹਿਬ ਸੁਣਦੇ ਲੈ ਵੀ ਸੁਣਨੀ ਚਾਹੀਦੀ ਵੈਸੇ CM ਸਾਹਿਬ ਜੀ ਨੂੰ, ਕਿਉਂਕਿ ਬੱਚੇ ਅਰਦਾਸ ਕਰ ਰਹੇ ਆ ਵੀ ਸਾਡੀ ਬੇਨਤੀ ਕਬੂਲ ਕਰਨ, ਹਨਾ ਜਸਕੀਰਤ?
ਯੈਸ।
ਤੇ ਵੈਸੇ ਮੰਨ ਤਾਂ ਲਊਗਾ ਭਗਵੰਤ ਮਾਨ ਤੇਰੀ, ਬੰਦਾ ਬਹੁਤ ਵਧੀਆ, ਪਿਆਰ ਕਰਦਾ ਕਲਾਕਾਰਾਂ ਨੂੰ, ਸੌਰੀ ਬੱਚਿਆਂ ਨੂੰ ਪਿਆਰ ਕਰਦਾ, ਹੈ ਨਾ।
ਬਹੁਤ। ਹੂੰ। ਹੂੰ।
ਤੇ ਫਿਰ ਵੀ ਆਪਣੇ CM ਸਾਹਿਬ ਮੰਨ ਲੈਣਗੇ ਵੈਸੇ ਤੇਰੀ ਗੱਲ ਤਾਂ, ਹੈ ਨਾ। ਗਰਮੀ ਬਹੁਤ ਪੈ ਰਹੀ ਹੈ ਨਾ, ਇਸ ਕਰਕੇ ਛੁੱਟੀਆਂ ਤਾਂ ਬਣਦੀਆਂ। ਕਿੰਨੀਆਂ ਕੀਤੀਆਂ ਜਾਣ ਵੈਸੇ ਤੇਰੇ ਹਿਸਾਬ ਨਾਲ?
ਇੱਕ ਮਹੀਨੇ ਦੀਆਂ।
ਤੇਰਾ ਭਲਾ ਹੋ ਜਾਏ, ਮਹੀਨੇ ਦੀਆਂ।
ਮੈਂ ਸਕੂਲ ਜਾ ਵੜਿਆ ਕਰੂੰ, ਤੁਸੀਂ ਘਰੇ।
ਤੁਹਾਡਾ ਹੁਣ CM ਸਾਹਿਬ ਜੀ ਦਾ ਮਨ ਕਰਦਾ 2 ਮਹੀਨਿਆਂ ਦੇ ਵੀ ਕਰ ਹੀ ਸਕਦੇ ਆ।
ਮੰਨ ਸਕਦੇ ਵੈਸੇ ਤੇਰੀ ਗੱਲ ਤਾਂ, ਹਨਾ। ਲੈ CM ਸਾਹਿਬ, ਜਸਕੀਰਤ ਕਹਿੰਦੀ ਵੀ ਹੋ ਸਕਦਾ ਕਿ 2 ਮਹੀਨਿਆਂ ਦੀ, ਚਲੋ 2 ਦੀਆਂ ਤਾਂ ਨਹੀਂ, 15 ਕੁ ਦਿਨਾਂ ਦੀਆਂ ਤਾਂ ਬਣਦੀਆਂ ਵੈਸੇ, ਗਰਮੀ ਬਹੁਤ ਪੈਂਦੀ ਆ। ਤੇ ਬੱਚਿਆਂ ਦੇ ਜਿਹੜੀਆਂ ਮੰਮੀਆਂ ਉਹ ਕਹਿੰਦੀਆਂ ਵੀ ਅਸੀਂ ਸਕੂਲ ਜਾ ਵੜਿਆ ਕਰਾਂਗੀਆਂ, ਵੀ ਸਕੂਲ ਛੁੱਟੀਆਂ ਕਰਦੇ ਸਿਆਪਾ ਤਾਂ ਨਹੀਂ ਗਾ, ਮੰਮੀਆਂ ਦੁਖੀ ਹੁੰਦੀਆਂ, ਪੰਗਾ ਬਹੁਤ ਵੱਡਾ। ਬੱਚੇ ਕਹਿੰਦੇ ਆ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ, ਬੱਚਿਆਂ ਦੀਆਂ ਮਾਤਾ ਕਹਿੰਦੀਆਂ ਵੀ ਗਰਮੀ ਭਲਾ ਹੋਰ ਪੈ ਜੇ ਪਰ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ ਮੇਰੇ ਪਿਓ ਦੇ ਸਾਲਿਆਂ ਨੂੰ, ਹਨਾ ਜੱਸੋ?
ਹਾਂਜੀ।
ਹੋਰ ਨਵੀਂ ਤਾਜੀ ਫਿਰ?
ਕੁਛ ਨਹੀਂ।
ਹੂੰ।
ਕੁਛ ਨਹੀਂ।
ਅੱਜ ਲਾਈਟ ਗਈ ਨੂੰ ਕਿੰਨਾ ਟਾਈਮ ਹੋ ਗਿਆ?
11 ਵਜੇ ਗਈ ਸੀ।
11 ਵਜੇ?
ਮੰਮਾ ਕਹੀ ਜਾਂਦੇ ਸੀ।
11 ਵਜੇ ਗਈ ਨਹੀਂ, 11 ਵਜੇ ਨਹੀਂ ਗਈ, ਕਿਵੇਂ ਲੱਗ 12 ਕੁ ਵਜੇ ਗਈ।
8 12 ਵਜੇ।
ਜੇ ਤੂੰ ਆਈ ਸਕੂਲੋਂ ਉਦੋਂ ਹੈਗੀ ਸੀ?
ਨਹੀਂ।
11 ਵਜੇ ਤਾਂ ਗਈ।
11 ਵਜੇ ਗਈ ਆ ਲਾਈਟ, ਹਾਂ। ਤੇ ਹੁਣ ਟਾਈਮ ਹੋ ਗਿਆ 8 ਵੱਜ ਗਏ ਆ।
ਇੱਕ ਹੁਣ 8 ਵੱਜ ਗਿਆ।
ਤੇ ਇਨਵੇਟਰ ਜ਼ਰੂਰ ਚਲੋ ਚੱਲੀ ਜਾਂਦਾ, ਇਨਵੇਟਰ ਨਾਲ AC ਨਹੀਂ ਨਾ ਚੱਲਦਾ, ਪੱਖੇ ਗੱਲ ਨਹੀਂ ਬਣਦੀ ਨਾ। ਫੇਰ ਹੁਣ ਕੀ ਕਰੀਏ?
ਬਾਹਰ ਹੀ ਪੈ ਜਾਓ।
ਬਾਹਰ ਹੀ ਪੈ ਜਾਈਏ, ਕੋਠੇ 'ਤੇ ਨਾ ਮੰਜਾ ਡਾਹੀਏ।
ਹੂੰ।
ਹੈਂ, ਕਿਉਂ?
ਮੈਂ 8 ਵਜੇ ਤੋਂ ਆ ਹੀ ਜਾਣੀ ਆ ਵੈਸੇ।
ਚਲੋ ਕਰਦੇ ਹਾਂ, 8:30 ਤੱਕ ਆ ਜਾਊ।
8:30 ਤੱਕ ਤੋਂ। ਹੂੰ।
ਕਰਦੇ ਹਾਂ ਕੋਸ਼ਿਸ਼। ਹੋਰ ਕੁਛ ਤੇਰੀ ਵੀਡੀਓ ਬਣੀ ਜਾਂਦੀ, ਕੁਛ ਕਹਿਣਾ ਤਾਂ ਨਹੀਂ ਚਾਹੁੰਦੀ?
ਨਹੀਂ।
ਕਿਉਂ? ਦੁਬਾਰਾ ਫੇਰ ਬੇਨਤੀ ਕਰਦੇ ਭਗਵੰਤ ਮਾਨ ਜੀ ਨੂੰ।
ਬਸ ਇੱਕ ਵਾਰ ਕਰਤੀ ਸੀ।
ਹੈਂ।